ਰਿਸਪੈਕਟਡ ਸਾਥੀਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਬਹੁਤ ਇੱਕ ਇੰਪੋਰਟੈਂਟ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਦੇ ਧਿਆਨ ਵਿੱਚ ਲੈ ਕੇ ਆਉਣਾ ਬੜਾ ਜ਼ਰੂਰੀ ਸੀ, ਉਹਨੂੰ ਕਵਰ ਕਰਨ ਲਈ ਆਪ ਸਾਰੇ ਉਰੇ ਪਹੁੰਚੇ ਹੋ। ਤੁਹਾਡਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਬੜਾ ਅਹਿਮ ਮਸਲਾ ਇਹ ਹੈ ਕਿ ਜਿਹੜਾ ਰਾਈਟ ਟੂ ਇਨਫੋਰਮੇਸ਼ਨ ਜਿਹੜੀ ਯੂਪੀਏ ਸਰਕਾਰ ਦੀ ਦੇਣ ਸੀ ਇਸ ਦੇਸ਼ ਦੇ ਲੋਕਾਂ ਲਈ, ਕਿ ਲੋਕਾਂ ਤੱਕ ਸੂਚਨਾ ਪਹੁੰਚੇ, ਲੋਕ ਸਰਕਾਰ ਨੂੰ ਕਟਘਰੇ ਵਿੱਚ ਖੜਾ ਕਰਕੇ ਉਹਨਾਂ ਨੂੰ ਸਵਾਲ ਪੁੱਛਣ ਤੇ ਜੇ ਉਹਦੇ ਵਿੱਚ ਕੋਈ ਮਿਸਮੈਚ ਹੈ ਤਾਂ ਕਚਹਿਰੀਆਂ 'ਚ ਜਾ ਕੇ ਸਰਕਾਰ ਦੀ ਜਿਹੜੀ ਉਹਨੂੰ ਕਟਘਰੇ 'ਚ ਖੜ ਕੇ ਤੇ ਸਰਕਾਰ ਨੂੰ ਸਵਾਲ ਪੁੱਛੇ ਜਾਣ। ਬੜੇ ਦੁੱਖ ਦੀ ਔਰ ਬੜੇ ਹੈਰਾਨੀ ਦੀ ਗੱਲ ਹੈ ਕਿ ਉਹ ਕੇਜਰੀਵਾਲ ਸਾਹਿਬ ਦੀ ਸਰਕਾਰ ਜਿਹੜੀ ਪੰਜਾਬ ਵਿੱਚ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਿੱਚ ਚੱਲ ਰਹੀ ਹੈ, ਉਸ ਸਰਕਾਰ ਨੇ, ਅਸੀਂ ਹੁਣੇ RTI ਪਾਈ ਸੀ, ਉਸ ਸਰਕਾਰ ਦੀ RTI ਨੇ ਖੁਲਾਸਾ ਕੀਤਾ ਹੈ ਕਿ 9175 RTIs Punjab ਦੇ ਵਿੱਚ ਪੈਂਡਿੰਗ ਨੇ। ਸਟੇਟ ਇਨਫੋਰਮੇਸ਼ਨ ਕਮਿਸ਼ਨ ਤੋਂ ਅਸੀਂ ਡੇਟਾ ਕਢਾਇਆ ਹੈ, 9175, ਮਤਲਬ 9000 ਤੋਂ ਵੀ ਵੱਧ RTIs ਪਿਛਲੇ ਸਾਲ ਤੋਂ ਪੈਂਡਿੰਗ ਚੱਲ ਰਹੀਆਂ ਨੇ। ਔਰ ਬੜੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਅਹਿਮ ਮਸਲਿਆਂ ਤੇ ਸਰਕਾਰ ਤੋਂ ਸਵਾਲ ਪੁੱਛਣਾ ਚਾਹੁੰਦੇ ਨੇ, ਜਿਹੜੇ ਲੋਕ ਪਾਰਦਰਸ਼ਤਾ ਦੀ ਗੱਲ ਕਰਦੇ ਸੀ, ਟਰਾਂਸਪੇਰੈਂਸੀ ਦੀ ਗੱਲ ਕਰਦੇ ਸੀ, ਜਿਹੜੇ ਲੋਕ ਕਹਿੰਦੇ ਸੀ ਕਿ ਸੱਥਾਂ ਵਿੱਚ ਤਹਿਸੀਲਦਾਰ ਆ ਕੇ ਮਸਲੇ ਸੁਲਝਾਇਆ ਕਰਨਗੇ, ਰੰਗਲਾ ਪੰਜਾਬ ਬਣੂਗਾ, ਪੰਜਾਬ ਦੇ ਲੋਕਾਂ ਦੇ ਦੁਆਰ ਤੋਂ ਪੰਜਾਬ ਸਰਕਾਰ ਚੱਲਿਆ ਕਰੂਗੀ, ਅੱਜ ਉਹੀ ਸਰਕਾਰ ਦੀ ਕੁਰੀਤੀ ਸਾਰੇ ਪੰਜਾਬ ਦੇ ਅੱਗੇ ਸਾਹਮਣੇ ਆ ਗਈ ਹੈ। ਉਹਨਾਂ ਦੀ ਕੌੜਾ ਜਿਹੜਾ ਸੱਚ ਹੈ ਸਾਰੇ ਪੰਜਾਬੀਆਂ ਅੱਗੇ ਸਾਹਮਣੇ ਆ ਗਿਆ ਕਿ 9000 ਤੋਂ ਵੱਧ RTIs pending ਨੇ। ਔਰ ਮੈਂ ਸਿੱਧਾ ਸਿੱਧਾ ਐਲੀਗੇਸ਼ਨ ਇਹ ਲਾਉਣਾ ਚਾਹੁੰਦਾ ਕਿ ਇਹ ਸਰਕਾਰ ਬੜੇ ਅਹਿਮ ਇਨਫੋਰਮੇਸ਼ਨ ਲੁਕਾਉਣਾ ਚਾਹ ਰਹੀ ਹੈ, ਬੜੀ ਅਹਿਮ ਜਿਹੜੀ ਇਨਫੋਰਮੇਸ਼ਨ ਪੰਜਾਬ ਦੇ ਲੋਕਾਂ ਨੂੰ ਜਾਣੂ ਹੋਣਾ ਬੜਾ ਜ਼ਰੂਰੀ ਹੈ, ਉਹਦੇ ਤੋਂ ਲੁਕੋ ਰਹੀ ਹੈ। ਔਰ ਕਿਹੜੇ ਲੋਕ ਲੁਕੋ ਰਹੇ ਨੇ? ਉਹ ਕੇਜਰੀਵਾਲ ਸਾਹਿਬ ਜਿਨ੍ਹਾਂ ਨੂੰ ਮੈਗਸੇਸ ਦਾ ਜਿਹੜਾ ਅਵਾਰਡ ਹੈ ਉਹ ਮਿਲਿਆ ਹੋਵੇ ਸਰਕਾਰ ਬਣਨ ਤੋਂ ਪਹਿਲਾਂ, ਔਰ ਜਿਵੇਂ ਹੀ ਸਰਕਾਰ ਬਣੀ ਉਹ ਇਸ ਇਨਫੋਰਮੇਸ਼ਨ ਨੂੰ ਲੁਕੋ ਰਹੇ ਨੇ। ਸੋ ਬੜਾ ਇੱਕ ਅਹਿਮ ਮਸਲਾ, ਗੰਭੀਰ ਮਸਲਾ ਹੈ। ਅੱਜ RTI ਪਾਈ ਸੀ, ਐਪਲੀਕੇਸ਼ਨ ਜਿਹੜੀ ਵੈਬਸਾਈਟ ਹੈ ਉਹਦੇ ਵਿੱਚ ਇੱਕ ਵੀ ਇਨਫੋਰਮੇਸ਼ਨ ਕਮਿਸ਼ਨਰ ਅੱਜ ਦੀ ਡੇਟ ਪੰਜਾਬ ਦੇ ਵਿੱਚ ਨਹੀਂ ਹੈ। ਇੱਕ ਸਾਲ ਤੋਂ ਉੱਤੇ ਹੋ ਗਿਆ, ਸਾਰੀਆਂ ਪੋਸਟਾਂ ਖਾਲੀਆਂ, ਸਿਰਫ ਇੱਕ CIC, chief information commissioner ਸਿਰਫ ਇੱਕ ਹੈ ਪੰਜਾਬ ਦੇ ਵਿੱਚ। ਜਿੱਥੇ ਪ੍ਰੋਵੀਜ਼ਨ 10 ਦੀ ਹੁੰਦੀ ਹੈ, ਉੱਥੇ ਸਿਰਫ ਇੱਕ CIC ਹੈ ਔਰ ਇਹ ਜਵਾਬ ਨਹੀਂ। ਔਰ 9175 ਨੂੰ ਜੋ ਜੇ ਤੁਸੀਂ ਫੈਸਲੇ ਕਰਨ ਲੱਗ ਗਏ, ਜੇ ਤੁਸੀਂ ਡਿਸਪੋਜ਼ ਆਫ ਕਰਨ ਲੱਗ ਗਏ, ਤਾਂ 2 ਸਾਲ ਤੋਂ ਵੱਧ, ਜੇ 32 ਕੇਸ ਇੱਕ ਕਮਿਸ਼ਨਰ ਹਰ ਰੋਜ਼ ਦੇ ਕਰਦਾ ਹੈ, 15 ਮਿੰਟ ਲਾਉਂਦਾ ਹੈ, ਤਾਂ 2 ਸਾਲ ਤੋਂ ਵੱਧ ਲੱਗ ਜਾਣਗੇ। ਔਰ ਐਕਟ ਕੀ ਕਹਿੰਦਾ ਹੈ? ਕਾਨੂੰਨ ਕਹਿੰਦਾ ਹੈ ਕਿ 30 ਦਿਨਾਂ ਦੇ ਵਿੱਚ ਵਿੱਚ ਸਾਡੇ ਨਾਗਰਿਕ ਨੂੰ ਇਨਫੋਰਮੇਸ਼ਨ ਮੁਹੱਈਆ ਹੋਣੀ ਚਾਹੀਦੀ ਹੈ। ਕਾਨੂੰਨ ਕਹਿੰਦਾ ਕਿ ਉਦੋਂ ਬਾਅਦ ਅਪੀਲ ਹੋਣੀ ਚਾਹੀਦੀ ਹੈ, ਪਰ ਇੱਥੇ 1 ਸਾਲ ਹੋਣ ਜਾ ਰਿਹਾ ਹੈ, 9175 RTIs ਨੇ ਜਿਹੜੀਆਂ ਉਹ ਪੈਂਡਿੰਗ ਨੇ। ਔਰ ਮੈਂ ਸਮਝਦਾ ਬੜੇ ਦੁੱਖ ਦੀ ਗੱਲ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਜਿਹੜਾ ਹੱਕ ਹੈ ਉਹਦੇ ਤੋਂ aam aadmi party ਦੀ ਸਰਕਾਰ ਪੰਜਾਬ ਦੇ ਵਿੱਚ ਵਾਂਝਾ ਰੱਖ ਰਹੀ ਹੈ। ਔਰ ਮੈਨੂੰ ਐਂ ਲੱਗਦਾ ਹੈ ਕਿ ਜਿਹੜੀ ਸਭ ਤੋਂ ਵੱਡਾ ਕਾਰਨ ਉਹ ਵਾਂਝਾ ਰੱਖਣ ਦਾ ਇਹ ਹੈ ਕਿ ਸਰਕਾਰ ਆਪਣੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਕੁਕਰਮ ਨੇ, ਇਹਨਾਂ ਦੇ ਮਾੜੇ ਕਰਮ ਨੇ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਤੇ ਜੋ ਧਰਾਤਲ ਤੇ ਚੱਲ ਰਿਹਾ ਹੈ, ਉਹਦੇ ਵਿੱਚ ਬੜਾ ਵੱਡਾ ਅੰਤਰ ਹੈ। ਔਰ ਮੈਂ ਇਸ ਲਈ ਕਹਿ ਰਿਹਾ ਕਿ ਇਹ ਇਨਫੋਰਮੇਸ਼ਨ ਇਸ ਲਈ ਨਹੀਂ ਦੇ ਰਹੇ ਕਿਉਂਕਿ ਕੁਝ RTIs ਬੜੀਆਂ ਡੈਮਿੰਗ ਨੇ, ਬੜੀਆਂ ਸਰਕਾਰ ਨੂੰ ਸੱਟ ਪਹੁੰਚਾਉਣ ਵਾਲੀਆਂ ਨੇ, ਬੜਾ ਇੱਕ ਸ਼ੀਸ਼ਾ ਦਿਖਾਉਣ ਵਾਲੀਆਂ ਨੇ ਸਰਕਾਰ ਨੂੰ, ਔਰ ਪੰਜਾਬ ਦੇ ਲੋਕਾਂ ਅੱਗੇ ਵੀ ਇਹ ਸਰਕਾਰ ਦੀ ਜਿਹੜੀ ਛਵੀ ਹੈ ਉਹ ਸਾਫ਼ ਕਰਨ ਵਾਲੀਆਂ ਨੇ। ਜੇ ਮੈਂ ਗੱਲ ਕਰਾਂ, ਸਾਡੇ RTI cell ਦੇ ਚੇਅਰਮੈਨ ਰਾਜਨਦੀਪ ਜੀ ਬੈਠੇ ਨੇ, ਇੱਕ RTI ਪਾਈ ਗਈ ਸੀ ਮੌੜ ਮੰਡੀ ਦੀ ਜਿਹੜੀ ਰੈਲੀ 17 ਦਸੰਬਰ 2023 ਨੂੰ ਭਗਵੰਤ ਮਾਨ ਸਾਹਿਬ ਨੇ ਕੀਤੀ ਸੀਗੀ। ਔਰ ਮੇਰਾ ਐਲੀਗੇਸ਼ਨ ਹੈ ਕਿ ਇਹਨੂੰ ਰੈਲੀ ਨੂੰ, ਪੋਲੀਟੀਕਲ ਰੈਲੀ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਸਟੇਟ ਫੰਕਸ਼ਨ ਦਿਖਾਇਆ ਗਿਆ। ਔਰ ਸਟੇਟ ਫੰਕਸ਼ਨ ਦੇ ਵਿੱਚ ਆ ਵੇਰਵਾ ਹੈ ਕਿ ਕਿਹੜੀਆਂ-ਕਿਹੜੀਆਂ ਸਰਕਾਰੀ ਕਾਰਪੋਰੇਸ਼ਨਸ ਔਰ ਏਜੰਸੀਜ਼ ਤੋਂ ਬੱਸਾਂ ਇਕੱਠੀਆਂ ਕੀਤੀਆਂ ਗਈਆਂ। ਡੀਸੀ ਬਠਿੰਡਾ ਦਾ ਖਰਚਾ ਹੈ ਸਿਰਫ ਇਹ, ਔਰ 4 ਕਰੋੜ 16 ਲੱਖ 96,668 ਰੁਪਏ ਦਾ RTI ਅਸੀਂ ਕਢਾਈ ਸੀ। ਔਰ ਇਹਦਾ ਬਿੱਲ ਹੈ ਜਿਹੜਾ, ਜਿਹੜੀ ਪੋਲੀਟੀਕਲ ਰੈਲੀ ਸੀਗੀ ਉਹਦਾ ਖਰਚਾ ਸਟੇਟ ਫੰਕਸ਼ਨ ਦਿਖਾ ਕੇ ਸਰਕਾਰ ਨੇ ਚੱਕਿਆ। ਇਦਾਂ ਦੀਆਂ ਇਨਫੋਰਮੇਸ਼ਨ ਸਰਕਾਰ ਲੁਕਾਉਣਾ ਚਾਹ ਰਹੀ ਹੈ। ਔਰ ਬੜਾ ਇੱਕ ਇਦਾਂ ਦੀਆਂ 10 ਤੋਂ 12 ਰੈਲੀਜ਼ ਪੰਜਾਬ ਦੇ ਵਿੱਚ ਹੋਈਆਂ, ਹੋਰ RTIs ਵੀ ਪਈਆਂ ਨੇ, ਪਟਿਆਲੇ ਵੀ ਪਈ ਹੈ। ਔਰ ਐਸਟੀਮੇਟਿਡ ਹੈ ਕਿ 7 ਕਰੋੜ ਤੱਕ ਦਾ ਖਰਚਾ ਸਰਕਾਰ ਨੇ aam aadmi party ਦੀ ਰੈਲੀਜ਼ ਨੂੰ ਕਵਰ ਕਰਨ ਲਈ ਚੱਕਿਆ। ਇਹ ਸੱਚਾਈ ਹੈ ਇਸ ਸਰਕਾਰ ਦੀ। ਫਿਰ ਇੱਕ RTI ਸਾਡੇ ਚੇਅਰਮੈਨ ਸਾਹਿਬ ਨੇ ਪਾਈ ਸੀ, ਜਿੱਥੇ ਇਹਨਾਂ ਨੇ ਕਿਹਾ ਸੀ ਕਿ 38,000 ਕਰੋੜ ਦੇ MOU sign ਹੋਏ ਨੇ, ਸਰਕਾਰ ਨੇ ਪਿਛਲੇ ਸਾਲ ਸਾਈਨ ਕੀਤੇ। ਫਿਰ ਇਹਨਾਂ ਦੀ ਐਡ ਆਈ ਸੀ ਕਿ 50,800 ਕਰੋੜ ਦੇ ਜਿਹੜੇ MOU ਹੈ ਉਹ ਅਸੀਂ ਵੱਖ-ਵੱਖ ਵੱਡੀਆਂ ਕੰਪਨੀਆਂ ਨਾਲ MOU sign ਕੀਤੇ ਨੇ। ਪਰ ਜਦੋਂ ਜਵਾਬ ਆਇਆ, ਜਵਾਬ ਸਿਰਫ ਆਇਆ ਕਿ 2600 ਕਰੋੜ ਰੁਪਈਏ ਦਾ ਇੱਕ ਪ੍ਰੋਵੀਜ਼ਨ ਟਾਟਾ ਸਟੀਲ ਨਾਲ ਸਰਕਾਰ ਨੇ ਰੱਖਿਆ, ਹੋਰ ਕੋਈ MOU ਸਰਕਾਰ ਨੇ ਜਨਤਕ ਨਹੀਂ ਕੀਤਾ। ਇਸ ਲਈ ਨਹੀਂ ਜਨਤਕ ਕੀਤਾ ਕਿਉਂਕਿ MOU ਕੋਈ ਸਾਈਨ ਹੀ ਨਹੀਂ ਹੋਇਆ। ਇਹ ਸਾਡਾ ਐਲੀਗੇਸ਼ਨ ਹੈ। ਅੱਜ ਵੀ ਕਹਿ ਰਹੇ ਨੇ ਕਿ 70,000 ਕਰੋੜ ਦੇ MOU sign ਹੋ ਗਏ। ਜੇ ਸਾਥੀਓ 38,000 ਕਰੋੜ ਝੂਠਾ ਹੈ, ਜੇ 58,000 ਕਰੋੜ ਝੂਠਾ ਹੈ, ਤੇ 70,000 ਕਰੋੜ ਵੀ ਝੂਠਾ ਹੈ। ਕਿੱਥੇ ਜਾਣਗੇ ਨੌਜਵਾਨ ਜਿਹੜੇ ਨੌਕਰੀਆਂ ਲੱਭ ਰਹੇ ਨੇ? ਜਿਹੜਾ ਰੰਗਲਾ ਪੰਜਾਬ ਜਿਹੜਾ ਤੁਸੀਂ ਬਣਾਉਣ ਦੀ ਗੱਲ ਕੀਤੀ ਸੀ, ਉਹ ਕਿੱਥੇ ਜਾਊਗਾ ਨੌਜਵਾਨ? ਇਹ ਵੱਡਾ ਐਲੀਗੇਸ਼ਨ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਛੁਪਾਉਣ ਲਈ। ਔਰ ਹੱਦ ਇਹ ਹੋਈ ਪਈ ਹੈ ਕਿ ਜਿਹੜਾ ਸਿਵਲ ਐਵੀਏਸ਼ਨ ਡਿਪਾਰਟਮੈਂਟ ਹੈ ਪੰਜਾਬ ਦਾ, ਉਹ ਕਿਸੇ ਤਰੀਕੇ ਦੀ ਵੀ ਇਨਫੋਰਮੇਸ਼ਨ ਕੋਈ ਪੰਜਾਬ ਦੇ ਲੋਕਾਂ ਨੂੰ ਮੁਹੱਈਆ ਨਹੀਂ ਕਰਾ ਰਹੇ। 9175 ਦੇ ਵਿੱਚ ਬੜੀ ਵਾਈਟਲ ਇਨਫੋਰਮੇਸ਼ਨ ਪੰਜਾਬ ਦੇ ਲੋਕਾਂ ਨੇ ਮੰਗੀ ਹੈ ਔਰ ਉਹ ਪੈਂਡਿੰਗ ਹੈ। ਔਰ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਜਦ ਤੱਕ ਤਾਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣੀ ਸੀ, ਆ ਦਿੱਲੀ ਸਰਕਾਰ ਦੀ RTI ਸਾਡੇ ਚੇਅਰਮੈਨ ਸਾਹਿਬ ਨੇ ਕਢਾਈ ਹੈ। ਦਿੱਲੀ ਸਰਕਾਰ ਨੇ ਟਰੈਵਲ ਅਲਾਉਂਸ ਅਰਵਿੰਦ ਕੇਜਰੀਵਾਲ ਸਾਹਿਬ ਦਾ ਜਦ ਤੱਕ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣੀ ਸੀ ਤਾਂ ਸਰਕਾਰ ਨੇ ਚੱਕਿਆ ਸੀ, ਦਿੱਲੀ ਸਰਕਾਰ ਨੇ। ਪਰ ਜਦ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ, ਜਿਹੜਾ ਫਿਕਸਡ ਵਿੰਗ ਪਲੇਨ ਸਰਕਾਰ ਨੇ ਹਾਇਰ ਕੀਤਾ ਹੈ ਔਰ ਜਿਹੜਾ ਚੌਪਰ ਪੰਜਾਬ ਸਰਕਾਰ ਦਾ ਹੈ, ਉਹਦਾ ਖੁੱਲ੍ਹੇਆਮ ਸ਼ਰੇਆਮ ਜਿਹੜਾ ਯੂਜ਼ ਹੈ ਉਹ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ ਕੀਤਾ। ਤੁਸੀਂ ਦੇਖੋ, ਆਖਰੀ ਜਿਹੜਾ ਭੱਤਾ ਇਹਨਾਂ ਨੇ ਦਿੱਲੀ ਸਰਕਾਰ ਤੋਂ ਕੇਜਰੀਵਾਲ ਸਾਹਿਬ ਨੇ ਲਿਆ ਸੀ, ਉਹ ਲਿਆ ਸੀ ਪਿਛਲੇ ਅਪ੍ਰੈਲ ਦੇ ਮਹੀਨੇ ਦੇ ਵਿੱਚ, 2022 ਦੇ ਅਪ੍ਰੈਲ ਔਰ ਮਈ ਮਹੀਨੇ ਦੇ ਵਿੱਚ ਲਿਆ ਸੀ। ਔਰ ਉਸ ਤੋਂ ਬਾਅਦ ਕੋਈ ਟਰੈਵਲ ਅਲਾਉਂਸ ਕੇਜਰੀਵਾਲ ਸਾਹਿਬ ਨੇ ਦਿੱਲੀ ਸਰਕਾਰ ਤੋਂ ਨਹੀਂ ਲਿਆ। ਔਰ ਇਹ ਫਿਕਸਡ ਪਲੇਨ ਦਾ ਜਿਹੜਾ ਖਰਚਾ ਹੈ, ਔਰ ਜਦੋਂ ਇਨਫੋਰਮੇਸ਼ਨ ਇਹਨਾਂ ਵੱਲੋਂ ਇਹ ਸਰਕਾਰ ਦੇ ਸਿਵਲ ਐਵੀਏਸ਼ਨ ਡਿਪਾਰਟਮੈਂਟ ਤੋਂ ਮੰਗੀ ਗਈ, ਕੋਈ ਅੱਜ ਤੱਕ ਜਵਾਬ ਜਮਾਂ ਹੱਥ ਖੜੇ ਕਰ ਰਹੇ ਨੇ। ਔਰ ਜਿੰਨੀਆਂ ਅਪੀਲਸ ਵੀ ਪਾਈਆਂ ਜਾ ਰਹੀਆਂ ਨੇ, ਉਹ ਅਪੀਲਸ ਵੀ ਜਿਹੜੀਆਂ ਨੇ ਡਿਸਮਿਸ ਹੋ ਰਹੀਆਂ ਨੇ, ਕਿਉਂਕਿ ਸਰਕਾਰ ਵੱਲੋਂ ਅਪਾਇੰਟਡ ਸਿਸਟਮ ਹੈ ਔਰ ਸਰੇਆਮ ਅਪੀਲਸ ਨੂੰ ਡਿਸਮਿਸ ਕਰ ਰਹੇ ਹੈ। ਮੈਂ ਸਮਝਦਾ ਕਿ ਜਿਹੜੇ ਲੋਕਾਂ ਨੇ ਕਿਹਾ ਸੀ ਕਿ ਸਰਕਾਰ ਲੋਕਾਂ ਦੇ ਘਰਾਂ ਚੋਂ ਚੱਲੂਗੀ, ਉਹ ਆਪਣੇ ਡਿਪਾਰਟਮੈਂਟਸ ਦਾ ਵੇਰਵਾ ਦੇਣ 'ਚ ਵੀ, ਜੋ ਕਿ ਇੱਕ ਮੌਲਿਕ ਹੱਕ ਪੰਜਾਬ ਦੇ ਲੋਕਾਂ ਦਾ ਹੈ, ਉਹ ਮੁਹੱਈਆ ਨਹੀਂ ਕਰਵਾ ਰਹੇ। ਬੜਾ ਇੱਕ ਸੈਂਸਿਟਿਵ ਇਸ਼ੂ ਹੈ। ਜਿਹੜੇ ਸਰਕਾਰ ਦੇ, ਪੰਜਾਬ ਸਰਕਾਰ ਦੇ ਰਿਸੋਰਸਸ ਹੈ, ਉਹ ਬਾਹਰ ਜਾ ਰਹੇ ਨੇ ਔਰ ਤਮਾਮ ਇਦਾਂ ਦੀਆਂ ਸਾਡੀਆਂ RTI ਜਿਹੜੀਆਂ ਪੈਂਡਿੰਗ ਨੇ ਉਹ ਨਹੀਂ ਹੋ ਰਹੀਆਂ। ਔਰ ਸਰਕਾਰ ਵੱਲ, ਸਰਕਾਰ ਦਾ ਇਹਨਾਂ ਅਪਾਇੰਟਮੈਂਟਸ ਨੂੰ ਜਾਂ ਵੈਕੈਂਸੀਜ਼ ਨੂੰ ਫਿਲ ਕਰਨ ਦਾ ਕੋਈ ਧਿਆਨ ਸਾਨੂੰ ਨਜ਼ਰ ਨਹੀਂ ਵੀ ਆ ਰਿਹਾ। ਸੋ ਇਹ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਕਰਨੀ ਸੀ ਕਿ ਰੋਜ਼ ਦੇ 50 ਤੋਂ 60 ਨਵੇਂ ਕੇਸ ਦਰਜ ਹੁੰਦੇ ਨੇ।
ਨਵੀਆਂ ਇਨਫੋਰਮੇਸ਼ਨਸ ਮੰਗੀਆਂ ਜਾਂਦੀਆਂ ਨੇ। 9175 ਨੂੰ ਜੇ 2 ਤੋਂ ਵੱਧ ਸਾਲ ਲੱਗਣਗੇ ਤਾਂ ਜਿਹੜੀਆਂ ਨਵੀਆਂ ਇਨਫੋਰਮੇਸ਼ਨਸ ਮੰਗ ਰਹੇ ਹੈ, ਉਹਨੂੰ ਕਿੰਨਾ ਟਾਈਮ ਲੱਗੂਗਾ? ਮੈਂ ਸਮਝਦਾ ਸਿਸਟਮ ਬਿਲਕੁਲ ਹੀ ਸਿਸਟਮ ਕੋਲੈਪਸ ਹੋ ਗਿਆ। ਇਹ ਸਰਕਾਰ ਦਾ ਸਰਕਾਰ ਚਲਾਉਣ ਵੱਲ ਕੋਈ ਧਿਆਨ ਨਹੀਂ, ਲੋਕਾਂ ਨੂੰ ਸਰਵਿਸ ਦੇਣ 'ਚ ਕੋਈ ਧਿਆਨ ਨਹੀਂ। ਤਾਂ ਮੈਨੂੰ ਇਹ ਲੱਗਿਆ ਕਿ ਇਸ ਮਸਲੇ ਨੂੰ ਹਾਈਲਾਈਟ ਕਰਕੇ ਪੰਜਾਬ ਦੇ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰੀਏ ਔਰ ਸਰਕਾਰ ਦੀ ਜਿਹੜੀ ਟਰਾਂਸਪੇਰੈਂਸੀ ਵਾਲਾ ਜਿਹੜਾ ਇੱਕ ਝੂਠਾ ਵਾਅਦਾ ਇਹਨਾਂ ਨੇ ਕੀਤਾ ਸੀਗਾ, ਉਹਦਾ ਚਿਹਰਾ ਵੀ ਜਿਹੜਾ ਹੈਗਾ, ਦੋਹਰਾ ਮਾਪਦੰਡ ਉਹਨਾਂ ਦਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਔਰ ਮੈਂ ਸਰਕਾਰ ਨੂੰ ਇਸ ਪਲੇਟਫਾਰਮ ਰਾਹੀਂ ਅਪੀਲ ਵੀ ਕਰਨਾ ਚਾਹੁੰਦਾ ਕਿ ਆਪਣੀਆਂ ਵੇਕੈਂਸੀਜ਼ ਨੂੰ ਫਿਲ ਕਰੋ ਔਰ ਛੇਤੀ ਤੋਂ ਛੇਤੀ ਜਿਹੜੀਆਂ ਪੈਂਡੈਂਸੀ ਹੈ, ਜਿਹੜੀ 1 ਸਾਲ ਦੀ ਪੈਂਡੈਂਸੀ ਹੈ ਔਰ ਜਿਹੜੀ ਤੁਹਾਡੀ ਵਾਇਲੇਸ਼ਨ ਹੈ, ਇਨਫੋਰਮੇਸ਼ਨ ਐਕਟ ਦੇ ਕਾਨੂੰਨ ਦੀ ਜਿਹੜੀ ਵਾਇਲੇਸ਼ਨ ਹੈ, ਇਹਦੀ ਭਰਪਾਈ ਤੁਹਾਨੂੰ ਕਰਨੀ ਪੈਣੀ ਹੈ ਔਰ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣੇ ਆ। ਇਹ ਤੁਸੀਂ ਲੁਕ ਨਹੀਂ ਸਕਦੇ। ਇਸ ਲਈ ਅੱਜ ਆਪ ਸਾਰੇ ਸਾਥੀਆਂ ਨੂੰ ਤਕਲੀਫ ਦਿੱਤੀ ਹੈ।
ਮੋਹਿਤ ਜੀ, ਕੀ ਲੱਗਦਾ ਕਿ ਸਿਰਫ ਜਿਹੜੀ rti ਹੈ ਪੈਂਡਿੰਗ ਪੈਣ ਦਾ ਕਾਰਨ ਕੀ ਹੈ? ਕਿ ਮੈਂਬਰਾਂ ਦੀ ਨਿਯੁਕਤੀ ਹੈ ਜਾਂ ਇਸ ਦੇ ਪਿੱਛੇ ਹੋਰ ਵੀ ਕਾਰਨ?
ਮੈਨੂੰ ਪੋਲੀਟੀਕਲ ਮੈਲਾਫਾਈਡ ਇੰਟੈਂਸ਼ਨ ਨਜ਼ਰ ਆ ਰਹੀ ਹੈ, ਸਰਕਾਰ ਦੇ ਮਨ 'ਚ ਮੈਲ ਨਜ਼ਰ ਆ ਰਹੀ ਹੈ, ਕਿਉਂਕਿ ਬੜੀ ਡੈਮਿੰਗ ਇਨਫੋਰਮੇਸ਼ਨ ਹੈ। ਜਿੱਦਾਂ ਦੀ ਇਨਫੋਰਮੇਸ਼ਨ ਇਹ ਆ ਰਹੀ ਹੈ, ਮੌੜ ਮੰਡੀ ਦੀ ਇਨਫੋਰਮੇਸ਼ਨ ਹੈ, ਐਮਓਯੂਜ਼ ਦੀ ਇਨਫੋਰਮੇਸ਼ਨ ਹੈ। ਮੇਰਾ ਐਲੀਗੇਸ਼ਨ ਹੈ ਕਿ ਸਰਕਾਰ ਆਪਣੇ ਕੁਕਰਮਾਂ ਨੂੰ ਲੁਕਾਉਣ ਵਾਸਤੇ, ਆਪਣੇ ਗਲਤ ਕੰਮਾਂ ਨੂੰ ਲੁਕਾਉਣ ਵਾਸਤੇ ਕਾਨੂੰਨ ਐਕਟ ਹੈ ਜਿਹੜਾ ਸਾਡਾ ਇਨਫੋਰਮੇਸ਼ਨ ਕਾਨੂੰਨ ਹੈ, ਉਹਦੀ ਵਾਇਲੇਸ਼ਨ ਕਰ ਰਹੀ ਹੈ ਔਰ ਸੋਚੀ ਸਮਝੀ ਸਾਜ਼ਿਸ਼ ਨਾਲ ਇਹ ਅਪਾਇੰਟਮੈਂਟਸ ਨਹੀਂ ਕਰ ਰਹੇ। ਇੱਕ ਸਾਲ ਤੋਂ ਵੱਧ ਨਹੀਂ ਤਾਂ ਆ ਅਪਾਇੰਟਮੈਂਟਸ ਵੇਕੈਂਟ ਹੋਣ, ਇਹ ਹੈਰਾਨੀ ਦੀ ਗੱਲ ਤਾਂ ਹੈ ਹੀ ਹੈ ਤੇ ਸਵਾਲ ਵੀ ਖੜੇ ਕਰਦੀ ਹੈ।
ਪਰ ਮੋਹਿਤ, ਜਿਹੜੀ rti ਤੁਸੀਂ ਦਿਖਾ ਰਹੇ ਹੋ, ਇਹ ਵੀ ਤਾਂ ਇਸੇ ਸਰਕਾਰ ਨੇ ਦਿੱਤੀ ਹੈ, ਚਾਹੇ ਉਹ ਬੱਸਾਂ ਦੀ ਹੋਵੇ, ਕਰੋੜਾਂ ਦੀ ਗੱਲ ਕਰ ਰਹੇ ਹੋ, ਚਾਹੇ ਸਾਰੀ ਇਨਫੋਰਮੇਸ਼ਨ ਤੁਸੀਂ ਕਹੀ ਨਹੀਂ rti pending, ਉਹ ਵੀ ਤਾਂ ਇਸੇ ਸਰਕਾਰ ਨੇ ਦਿੱਤੀ ਹੈ।
ਪਰ ਜਿਹੜੀਆਂ ਹੋਰ ਇਨਫੋਰਮੇਸ਼ਨ ਅਸੀਂ ਮੰਗੀਆਂ ਨੇ 9175, ਇਹ ਤਾਂ ਤਿੰਨ ਚਾਰ ਨੇ, 9175 ਪੈਂਡਿੰਗ ਨੇ ਔਰ ਕਦੋਂ ਦਿੱਤੀਆਂ ਨੇ, ਕਿਵੇਂ ਦਿੱਤੀਆਂ ਨੇ, ਇੱਕ ਇੱਕ ਸਾਲ ਲੜ ਲੜ ਕੇ ਇਨਫੋਰਮੇਸ਼ਨ ਕਢਾਉਣੀ ਪੈ ਰਹੀ ਹੈ।
ਸਾਲ ਸਾਲ ਬਾਅਦ ਲੜ ਕੇ।
ਕਿੱਥੇ ਆਟੋਮੈਟਿਕ ਸਿਸਟਮ ਹੋਣਾ ਚਾਹੀਦਾ, ਕਿੱਥੇ ਜੋ ਕਾਨੂੰਨ ਦੀ ਪ੍ਰੋਵੀਜ਼ਨਸ ਹੈ ਉਹਦੇ ਮੁਤਾਬਿਕ ਇਨਫੋਰਮੇਸ਼ਨ ਆਉਣੀ ਚਾਹੀਦੀ ਹੈ। ਉਹ ਜਿੰਨੀ ਇਨਫੋਰਮੇਸ਼ਨ ਆਈ ਹੈ, ਉਹਦੇ ਚੋਂ ਅਸੀਂ ਡਾਟਸ ਕਨੈਕਟ ਕਰ ਰਹੇ ਹਾਂ ਔਰ ਬੜਾ ਵੱਡਾ ਇਹ ਮਸਲਾ ਪੰਜਾਬ ਦੇ ਲੋਕਾਂ ਲਈ ਹੈ ਕਿ ਪੰਜਾਬ ਸਰਕਾਰ ਨੂੰ ਇਸ ਪਾਸੇ ਧਿਆਨ ਦੇ ਕੇ ਆਪਣੀ ਅਪਾਇੰਟਮੈਂਟ ਕਰਨ ਤਾਂ ਜੋ ਸਪੀਡਲੀ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਹੱਕ ਨੂੰ ਦੇਖਦੇ ਹੋਏ ਉਹਨਾਂ ਨੂੰ ਇਨਫੋਰਮੇਸ਼ਨ ਮੁਹੱਈਆ ਕਰਾਵੇ।
ਆਮ ਲੋਕਾਂ ਦੀ rti ਤੇ ਮਤਲਬ ਰੋਕ ਲੱਗੀ ਕਿ ਤੁਹਾਡੀ rti ਤੇ ਜਵਾਬ ਦਿੱਤਾ ਜਾ ਰਿਹਾ?
9175 RTIs, ਸਾਡੀਆਂ RTIs ਨਹੀਂ, 9175 RTIs, ਜਿਹਦੇ ਵਿੱਚ ਆਮ ਲੋਕਾਂ ਨੂੰ ਪਰੇਸ਼ਾਨੀ ਹੈ। ਇਹ ਤਾਂ ਹਜੇ ਅਸੀਂ ਕੱਢ ਕੇ ਲੈ ਕੇ ਆਏ ਹਾਂ ਲੜ ਕੇ, ਜਿਹੜੀਆਂ ਹੋਰ ਆਮ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੇ ਕੋਈ ਕਿਸੇ ਨੇ ਕੋਰਟ ਵਿੱਚ ਕਿਸੇ ਨੂੰ ਸਰਕਾਰ ਨੂੰ ਸਵਾਲ ਪੁੱਛਣੇ ਨੇ, ਕੋਰਟ ਵਿੱਚ ਲੈ ਕੇ ਜਾਣਾ ਜਾਂ ਸਰਕਾਰ ਦੀ ਅਦਰਵਾਈਜ਼ ਫੰਕਸ਼ਨਿੰਗ ਤੇ ਸਵਾਲ ਔਰ ਸੂਚਨਾ ਲੈਣੀ ਹੈ, ਇਹ ਮੌਲਿਕ ਹੱਕ ਹੈ। ਕੋਈ ਸੋਚ ਸਮਝ ਕੇ Congress ਪਾਰਟੀ ਨੇ ਇਹ ਰਾਈਟ ਟੂ ਇਨਫੋਰਮੇਸ਼ਨ ਦਿੱਤਾ ਸੀ, ਉਹਦੀ ਉਲੰਘਣਾ ਇਹ ਸਰਕਾਰ ਕਰ ਰਹੀ ਹੈ।
ਅਦਾਲਤ ਦਾ ਰੁਖ ਕਰੋਗੇ
ਹੋਮਵਰਕ ਭੇਜਤਾ,
ਬਹੁਤ ਸਾਰੇ
ਫਿਰ?
ਹੋਮਵਰਕ ਭੇਜਤਾ ਸੀਗਾ।
ਆਨਲਾਈਨ
ਇੱਕ ਬੜਾ ਇੱਕ ਹੈਰਾਨੀਜਨਕ ਔਰ ਦੁੱਖ ਦੀ ਗੱਲ ਇਹ ਹੈ ਕਿ ਹੁਣੇ ਇੱਕ ਇਨਫੋਰਮੇਸ਼ਨ ਮੰਗੀ ਗਈ ਸੀ ਸਕੂਲ ਡਿਪਾਰਟਮੈਂਟ ਦੀ, ਐਜੂਕੇਸ਼ਨ ਡਿਪਾਰਟਮੈਂਟ ਦੀ, ਔਰ ਸਕੂਲ ਟੀਚਰ ਨੇ ਆਪਣੇ ਬੇਟੀ ਦਾ ਹੋਮਵਰਕ ਹੈ ਜਿਹੜਾ ਕਿੰਨੇ ਪੇਜਾਂ ਦਾ ਸੀ?
ਉਹ 36 ਪਤਾ ਨਹੀਂ 7
36 ਪੇਜਾਂ ਦਾ ਆਪਣੀ ਸਕੂਲ ਟੀਚਰ ਨੇ ਆਪਣੀ ਕੁੜੀ ਦਾ, ਸਟੂਡੈਂਟ ਦਾ ਹੋਮਵਰਕ ਬਤੌਰ ਇਨਫੋਰਮੇਸ਼ਨ ਵਜੋਂ ਭੇਜਤਾ ਸੀਗਾ। ਇਹ ਇੱਕ ਇੱਥੋਂ ਪਤਾ ਲੱਗਦਾ ਸਰਕਾਰ ਦੀ ਕੀ ਮਨਸ਼ਾ ਹੈ, ਇੱਥੋਂ ਪਤਾ ਲੱਗ ਰਿਹਾ ਕਿ ਸਰਕਾਰ ਕਿੰਨੀ ਸੰਜੀਦਗੀ ਨਾਲ ਇਸ ਇਸ਼ੂ ਨੂੰ ਲੈ ਰਹੀ ਹੈ, ਜਿਨ੍ਹਾਂ ਨੂੰ ਧਿਆਨ ਹੀ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਜਦ ਤੱਕ ਤੁਸੀਂ ਅਪਾਇੰਟ ਨਹੀਂ ਕਰੋਗੇ, ਸਿਸਟਮ ਨਹੀਂ ਬਿਠਾਓਗੇ, ਤਾਂ ਸਹੀ ਜਾਣਕਾਰੀ ਪੰਜਾਬ ਦੇ ਲੋਕਾਂ ਤੱਕ ਨਹੀਂ ਜਾਊਗੀ। ਤਾਂ ਹੋਮਵਰਕ ਭੇਜਿਆ ਗਿਆ, ਇਹ ਤੋਂ ਸ਼ਰਮਨਾਕ ਗੱਲ ਤਾਂ ਕੋਈ ਨਹੀਂ ਹੋ ਸਕਦੀ।
ਅਦਾਲਤ ਦਾ ਰੁਖ ਕਰ ਰਹੇ ਹੋ ਫਿਰ ਇਸ ਨੂੰ ਲੈ ਕੇ?
ਐਡਵਰਟਾਈਜ਼ਮੈਂਟ ਤੇ ਖਰਚ ਕਰ।
ਹਾਂਜੀ,
ਲੀਗਲ ਕੋਈ ਓਪੀਨੀਅਨ ਲਓਗੇ?
ਅਦਾਲਤ 'ਚ ਜਾ ਰਹੇ ਹੋ, ਲੀਗਲ ਕੋਈ ਪ੍ਰੋਸੀਡਿੰਗ?
ਬਿਲਕੁਲ, ਅਸੀਂ ਹਾਈ ਕੋਰਟ ਵੱਲ ਰੁਖ ਕਰਾਂਗੇ ਔਰ ਵਕੀਲੀ ਕਾਨੂੰਨੀ ਰਾਏ ਦੇ ਕੇ ਵੀ ਇਸ ਕਾਨੂੰਨ ਨੂੰ ਕਿਵੇਂ ਚੈਲੰਜ ਕੀਤਾ ਜਾ ਸਕਦਾ ਹੈ, ਤਾਂ ਹਾਈ ਕੋਰਟ ਵੱਲ ਰੁਖ ਕਰਕੇ ਅਸੀਂ ਇਸ ਸਰਕਾਰ ਨੂੰ ਸਵਾਲ ਪੁੱਛਾਂਗੇ, ਕਿਉਂਕਿ ਜੁਡੀਸ਼ਰੀ ਹੈ, ਜੁਡੀਸ਼ਰੀ ਹੀ ਸਰਕਾਰ ਨੂੰ, ਸੈਪਰੇਸ਼ਨ ਆਫ ਪਾਵਰਸ ਹੈ ਆਪਣੇ ਹਿੰਦੁਸਤਾਨ ਦੇ ਵਿੱਚ, ਔਰ ਜੁਡੀਸ਼ਰੀ ਨੂੰ ਦੇ ਸਾਹਮਣੇ ਸਰਕਾਰ ਨੂੰ ਖੜਾ ਕਰਨਾ ਪੈਣਾ।
ਕੇਸ ਆਲਰੇਡੀ ਮੋਹਿਤ ਜੀ ਲੱਗਿਆ ਹੋਇਆ, ਘੰਟਾ ਪਹਿਲਾਂ ਹੀ ਸੁਣਵਾਈ ਹੋਈ ਆ, ਉੱਥੇ ਸਰਕਾਰ ਨੇ ਜਵਾਬ ਦਿੱਤਾ ਵੀ ਅਸੀਂ ਅਗਸਤ ਤੱਕ ਲਾ ਦਾਂਗੇ, ਕਮਿਸ਼ਨਰ ਜਿਹੜੇ ਰਹਿੰਦੇ ਨੇਗੇ।
ਇੱਕ ਸਾਲ ਕਿਉਂ ਹੋ ਗਿਆ? ਇੱਕ ਵੀ ਇਨਫੋਰਮੇਸ਼ਨ ਕਮਿਸ਼ਨਰ ਨਹੀਂ ਹੈ ਇੱਕ ਸਾਲ ਤੋਂ। ਇਹ ਦੁੱਖ ਦੀ ਗੱਲ ਹੈ, ਇਹ ਦੁੱਖ ਦੀ ਗੱਲ ਹੈ।
ਇਹ 2022 ਤੋਂ ਲੈ ਕੇ ਹੁਣ ਤੱਕ ਦੀਆਂ ਜਾਂ ਉਸ ਤੋਂ ਪਹਿਲਾਂ ਦੀਆਂ ਕੀ?
ਇਹ 2022 ਤੋਂ ਬਾਅਦ ਦੀ ਇਨਫੋਰਮੇਸ਼ਨ ਹੈ ਔਰ ਤਮਾਮ ਇਦਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਰੀਸੈਂਟਲੀ ਅਸੀਂ ਪਾਈਆਂ ਨੇ ਜਾਂ ਉਦੋਂ ਪਹਿਲਾਂ ਵੀ ਜਿਹੜੀਆਂ ਰਿਜੈਕਟ ਹੋ ਰਹੀਆਂ ਨੇ, ਬੇਸਲੈਸ ਗੱਲਾਂ ਕਰਕੇ ਸਿਵਲ ਐਵੀਏਸ਼ਨ ਡਿਪਾਰਟਮੈਂਟ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਲੁਕੋ ਰਿਹਾ ਔਰ ਅਪੀਲਸ ਵੀ ਡਿਸਮਿਸ ਹੋ ਰਹੀਆਂ ਨੇ।
2022 ਤੋਂ ਪਹਿਲਾਂ ਕਿੰਨੀਆਂ ਪੈਂਡਿੰਗ ਸੀਗੀਆਂ ਜਿਹੜੀਆਂ 2022 ਦੇ ਵਿੱਚ ਆ ਗਈਆਂ? ਉਸ ਤੋਂ ਪਹਿਲਾਂ ਕਿੰਨੀਆਂ ਪੈਂਡਿੰਗ?
ਨਹੀਂ, ਉਹਦਾ ਡੇਟਾ 9175 ਦਾ, ਕਿਉਂਕਿ ਜਦੋਂ ਇੱਕ ਵਿੰਗ ਕੰਮ ਹੀ ਨਹੀਂ ਕਰ ਰਿਹਾ ਤਾਂ ਸਾਨੂੰ ਐਂ ਲੱਗ ਰਿਹਾ ਕਿ ਇੱਕ ਡੇਢ ਸਾਲ ਤੋਂ ਇਹ ਸਾਰੀਆਂ ਇਨਫੋਰਮੇਸ਼ਨ ਪੈਂਡਿੰਗ ਹੈ, ਉਦੋਂ ਪੁਰਾਣੀਆਂ ਕੋਈ ਪੈਂਡੈਂਸੀ ਨਹੀਂ ਲੱਗ ਰਹੀ ਸਾਨੂੰ। ਉਹ ਇਨਫੋਰਮੇਸ਼ਨ ਵੀ ਮੰਗੀ ਹੋਈ ਹੈ ਆਪਾਂ, ਉਹਦੀ ਇਨਫੋਰਮੇਸ਼ਨ ਵੀ ਅਸੀਂ ਮੰਗੀ ਹੈ ਕਿ ਇਹਦੇ ਵਿੱਚੋਂ ਕਿੰਨੀ ਪੁਰਾਣੀ ਹੈ, ਪਰ ਜੋ ਸਾਨੂੰ ਲੱਗ ਰਿਹਾ ਕਿ 9175 ਚੋਂ ਮੈਕਸਿਮਮ ਕੀ 100% ਡੇਢ ਸਾਲ ਤੋਂ ਪੈਂਡਿੰਗ ਹੈ।
ਹਾਂ, ਕਿਉਂਕਿ ਇੱਕ ਕੇਸ ਕਿਉਂਕਿ ਇੱਕ ਕੇਸ 9 ਮਹੀਨੇ ਤੋਂ ਵੱਧ ਚੱਲ ਨਹੀਂ ਸਕਦਾ,
ਇੱਕ ਕੇਸ 9 ਮਹੀਨਿਆਂ ਤੋਂ ਵੱਧ ਚੱਲ ਹੀ ਨਹੀਂ ਸਕਦਾ।
ਕਿਉਂਕਿ 3 ਤੋਂ 4 ਤਰੀਕਾਂ ਹੀ ਪੈਂਦੀਆਂ ਨੇ।
3 ਤੋਂ 4 ਤਰੀਕਾਂ ਪੈਂਦੀਆਂ ਨੇ ਤੇ 9 ਮਹੀਨਿਆਂ 'ਚ ਕੇਸ ਹੋ ਜਾਣਾ ਚਾਹੀਦਾ, ਪਰ ਜਦੋਂ ਤਰੀਕਾਂ ਭੁਗਤਣ ਲਈ ਇਨਫੋਰਮੇਸ਼ਨ ਕਮਿਸ਼ਨਰ ਨਹੀਂ ਹੈ, ਸਿਸਟਮ ਹੀ ਨਹੀਂ ਹੈ, ਸੋ ਕਿਵੇਂ ਹੋਊਗਾ?